ਕਿਹੜੇ ਹਸਪੀਟਲ ਵੱਲੋਂ ਜਿਹੜੇ ਹੈ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਤੇ ਕਿਹਦੀ ਯਾਦ ਵਿੱਚ ਲਗਾਇਆ ਜਾ ਰਿਹਾ ਹੈ?
ਹਾਂਜੀ ਦੋਸਤੋ, ਮੈਂ ਡਾਕਟਰ ਅਮਨਜੀਤ ਸੰਧੂ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼ ਕੇ। ਇਹ ਕੈਂਪ ਮੈਂ ਆਪਣੀ ਮਾਤਾ ਜੀ ਦੀ ਯਾਦ ਵਿੱਚ, ਸਰਦਾਰਨੀ ਜੋਗਿੰਦਰ ਕੌਰ ਸੰਧੂ ਦੀ ਯਾਦ ਵਿੱਚ ਲਗਾ ਰਿਹਾ ਹਾਂ। ਇਹ ਕੈਂਪ 3 ਮਹੀਨੇ ਵਾਸਤੇ ਲਗਾਤਾਰ ਜਾਰੀ ਰਹੂਗਾ। ਇਸ ਕੈਂਪ ਦੇ ਵਿੱਚ ਅਸੀਂ ਜਿੰਨੀਆਂ ਵੀ ਸਰਜਰੀਆਂ ਵਾ, ਉਹਨਾਂ ਦੇ ਰੇਟ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਵੇਂ ਨਾਰਮਲ ਡਿਲੀਵਰੀ ਆ ਜਿਹੜੀ, ਉਹ ਸਿਰਫ 8000 ਰੁਪਏ ਦੇ ਵਿੱਚ ਆ। ਜਿਹੜਾ ਵੱਡਾ ਆਪਰੇਸ਼ਨ ਜਿਹਨੂੰ ਆਪਾਂ ਸਿਜੇਰੀਅਨ ਕਹਿੰਦੇ ਆ, ਉਹ ਸਿਰਫ 15,000 ਰੁਪਏ ਦੇ ਵਿੱਚ ਆ। ਉਸ ਤੋਂ ਇਲਾਵਾ ਜਿਹੜੀਆਂ ਮਤਲਬ ਪਿੱਤੇ ਦੀ ਪੱਥਰੀ ਦੂਰਬੀਨ ਰਾਹੀਂ, ਉਹ ਸਿਰਫ 18,000 ਰੁਪਏ ਦੇ ਵਿੱਚ ਆ। ਬੱਚੇਦਾਨੀ ਦੀਆਂ ਰਸੌਲੀਆਂ ਜਾਂ ਬੱਚੇਦਾਨੀ ਦਾ ਕੱਢਣਾ, ਉਹ ਵੀ ਸਿਰਫ 18,000 ਰੁਪਏ ਦੇ ਵਿੱਚ ਆ। ਉਸ ਤੋਂ ਇਲਾਵਾ ਹਰਨੀਆਂ, ਗਦੂਦਾਂ, ਜਿੰਨੀਆਂ ਜਨਰਲ ਸਰਜਰੀਆਂ ਹੈ, ਉਹ ਸਾਰੀਆਂ 18,000 ਰੁਪਏ ਦੇ ਵਿੱਚ ਅਸੀਂ ਦੇ ਰਹੇ ਹਾਂ। ਉਸ ਦੇ ਨਾਲ ਅਸੀਂ ਅਲਟਰਾਸਾਊਂਡ, ਸਾਡੇ ਕੋਲੇ ਜਿਹੜੇ ਡਾਕਟਰ ਸਾਹਿਬ ਆ 24 ਘੰਟੇ ਰਹਿੰਦੇ ਆ, ਉਹ ਸੇਵਾਵਾਂ ਅਸੀਂ ਅਲਟਰਾਸਾਊਂਡ ਦੀਆਂ, ਜਿਵੇਂ ਮਤਲਬ ਹੋਲ ਐਬਡੋਮਨ ਆਮ ਹੀ ਆਪਣੀ ਇੱਕ ਸਭ ਤੋਂ ਜ਼ਿਆਦਾ ਹੋਣ ਵਾਲੀ ਸਕੈਨਿੰਗ ਆ, ਉਹ ਸਿਰਫ ਅਸੀਂ 500 ਰੁਪਏ ਦੇ ਵਿੱਚ ਦੇ ਰਹੇ ਹਾਂ। ਜਿਹੜੀ ਇੱਕ ਪ੍ਰੈਗਨੈਂਸੀ ਦੇ ਵਿੱਚ ਜਿਹੜੀ 5 ਮੰਥ ਦੇ ਵਿੱਚ ਇੱਕ ਸਕੈਨਿੰਗ ਹੁੰਦੀ, ਜਿਹੜੀ ਸਭ ਤੋਂ ਮਹਿੰਗੀ ਆ, ਉਹ ਸਕੈਨਿੰਗ ਸਿਰਫ ਅਸੀਂ 1500 ਰੁਪਏ ਦੇ ਵਿੱਚ ਦੇ ਰਹੇ ਹਾਂ। ਦੂਜੀਆਂ ਜਿੰਨੀਆਂ ਵੀ ਸਕੈਨਿੰਗ ਆ, ਉਹ ਅਸੀਂ 20 ਤੋਂ 30% ਡਿਸਕਾਊਂਟ ਉਹਨਾਂ ਦੇ ਉੱਪਰ ਵੀ ਦੇ ਰਹੇ ਹਾਂ।
ਡਾਕਟਰ ਸਾਹਿਬ, ਜਿਹੜੇ ਡਿਸਕਾਊਂਟ ਦੇ ਰਹੇ ਹੋ, ਕਿਤੇ ਲੋ ਕੁਆਲਿਟੀ ਦਾ ਇਲਾਜ ਤਾਂ ਨਹੀਂ ਹਸਪਤਾਲ 'ਤੇ ਚੱਲੂਗਾ, ਇੰਨੇ ਵੱਡੀ ਭਾਰੀ ਡਿਸਕਾਊਂਟ ਦੇ ਰਹੇ ਹੋ?
ਹਾਂਜੀ, ਇਹ ਤੁਹਾਡਾ ਜਿਹੜਾ ਸਵਾਲ ਬਿਲਕੁਲ ਠੀਕ ਆ। ਉਸ ਦੇ ਉੱਪਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਮਤਲਬ ਅਸੀਂ ਇਲਾਜ ਦੇ ਰਹੇ ਹਾਂ ਨਾ, ਉਹਦਾ ਕਾਰਨ ਇੱਕੋ ਹੀ ਆ ਕਿ ਜਿਹੜੀ ਮੇਰੀ ਟੀਮ ਆ, ਉਹ ਮੇਰੇ ਨਾਲ ਜਿਹੜੇ ਡਾਕਟਰ ਆ, ਸੈਲਰੀ ਪੈਕੇਜ ਉਹਨਾਂ ਦਾ 24 ਘੰਟਿਆਂ ਦਾ ਹੀ ਆ, 24 ਘੰਟੇ ਮੇਰੇ ਨਾਲ ਰਹਿ ਰਹੇ ਆ। ਇਸ ਕਰਕੇ ਸਾਨੂੰ ਕੋਈ ਬਾਹਰ ਤੋਂ ਡਾਕਟਰ ਨਹੀਂ ਬੁਲਾਉਣਾ ਪੈਂਦਾ। ਅਸੀਂ ਉੱਥੇ ਦਿਨ ਦੇ ਵਿੱਚ ਦੋ ਸਰਜਰੀਆਂ ਕਰ ਲਈਏ, ਚਾਰ ਕਰ ਲਈਏ, ਸਾਨੂੰ ਕੋਈ ਐਕਸਟਰਾ ਪੇ ਨਹੀਂ ਕਰਨਾ ਪੈਂਦਾ। ਇਸ ਕਰਕੇ ਅਸੀਂ ਜਿਹੜੀਆਂ ਸਰਜਰੀਆਂ ਦੇ ਪਾ ਰਹੇ ਹਾਂ, ਇਲਾਜ ਅਸੀਂ ਲੋਕਾਂ ਨੂੰ ਦੇ ਸਕਦੇ ਹਾਂ।
ਡਾਕਟਰ ਸਾਹਿਬ, ਔਰ ਹਸਪੀਟਲ ਦੇ ਵਿੱਚ ਡਾਕਟਰਸ ਜਿਹੜੇ ਹੈ ਵੈਲ ਕੁਆਲੀਫਾਈਡ ਨੇ ਜਾਂ ਕਿਵੇਂ, ਉਹ ਵੀ ਲੋਕਾਂ ਨੂੰ ਦੱਸੋ।
ਬਿਲਕੁਲ, ਜਿਹੜੇ ਸਾਡੇ ਕੋਲੇ ਜਿਹੜਾ ਮੈਂ ਜਿੰਨਾ ਸਰਜਰੀਆਂ ਦਾ ਜ਼ਿਕਰ ਕੀਤਾ ਹੈ ਤੁਹਾਡੇ ਕੋਲੇ, ਇਹ ਸਾਡੇ ਨਾਲ ਹੀ ਡਾਕਟਰ ਬੈਠੇ, ਡਾਕਟਰ ਆਬਿਦ ਹੁਸੈਨ, MD gynaecologist plus MS ਆ, MD radiologist, MS ortho, MD medicine, ਸਾਰੇ ਵਿਭਾਗਾਂ ਦੇ ਡਾਕਟਰ ਜਿਹੜੇ ਸਾਡੇ ਕੋਲੇ 24 ਘੰਟੇ। ਜਿਹੜਾ ਸਟਾਫ ਆ ਸਾਡੇ ਕੋਲੇ ਵੈਲ ਕੁਆਲੀਫਾਈਡ ਆ, ਜਿਹੜਾ ਕਿ ਜੀਐਨਐਮ ਤੇ ਬੀਐਸਸੀ ਤੋਂ ਘੱਟ ਕੋਈ ਵੀ ਸਾਡੇ ਕੋਲੇ ਸਟਾਫ ਹੈ ਨਹੀਂਗਾ ਉੱਥੇ। ਮਤਲਬ ਇੱਕ ਅਸੀਂ ਜਿੱਦਾਂ ਅੱਗੇ ਤੋਂ ਹੀ 2021 ਤੋਂ ਲੈ ਕੇ ਮੈਂ ਲਗਾਤਾਰ ਇਹ ਕੈਂਪ ਲਾਉਂਦਾ ਆ ਰਿਹਾ ਹਾਂ। ਉਸ ਦੇ ਵਿੱਚ ਮੇਨ ਕਾਰਨ ਇਹ ਆ ਕਿ ਜਿਵੇਂ ਮਾਵਾਂ ਨੇ ਆਪਣੇ ਪੁੱਤਾਂ ਦੀ ਖਾਤਰ, ਮਤਲਬ ਮਾਂ ਨੇ ਮੇਰੀ ਨੇ ਮੈਨੂੰ 9 ਮਹੀਨੇ ਆਪਣੇ ਪੇਟ ਦੇ ਵਿੱਚ ਪਾਲਿਆ, ਪੋਸਿਆ, ਮਤਲਬ ਪੜ੍ਹਾਇਆ ਲਿਖਾਇਆ, ਤੇ ਸਾਡਾ ਅੱਜ ਫਰਜ਼ ਕਰਦਾ ਹੈ ਕਿ ਉਹਨਾਂ ਨੂੰ ਫਰਜ਼ ਬਣਦਾ ਕਿ ਉਹਨਾਂ ਦੀ ਯਾਦ ਨੂੰ ਅਸੀਂ ਤਾਜ਼ਾ ਰੱਖ ਸਕੀਏ ਹਮੇਸ਼ਾ ਦੇ ਲਈ। ਇਸ ਕਰਕੇ ਅਸੀਂ ਇਹ ਕੈਂਪ ਲਗਾ ਰਹੇ ਹਾਂ। ਇਸ ਦੇ ਵਿੱਚ ਕੋਈ ਵੀ ਲੋ ਕੁਆਲਿਟੀ ਦਾ ਟ੍ਰੀਟਮੈਂਟ ਨਹੀਂ ਹੈ। ਤੁਸੀਂ ਇੱਕ ਵਾਰੀ ਸਾਡੇ ਹਸਪਤਾਲ ਆ ਕੇ ਵਿਜ਼ਿਟ ਕਰੋ। ਵਿਜ਼ਿਟ ਕਰਕੇ, ਡਾਕਟਰਾਂ ਨਾਲ ਗੱਲ ਕਰਕੇ, ਉਸ ਤੋਂ ਬਾਅਦ ਤੁਹਾਨੂੰ ਚੰਗਾ ਲੱਗੂਗਾ ਤੁਸੀਂ ਟ੍ਰੀਟਮੈਂਟ ਲਿਓ, ਨਹੀਂ ਚੰਗਾ ਲੱਗੂਗਾ ਨਾ ਇਲਾਜ ਕਰਾਇਓ। ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਮਿਲੋ ਹਸਪਤਾਲ।
ਕਿੰਨੇ ਦਿਨਾਂ ਵਾਸਤੇ ਜਿਹੜਾ ਕੈਂਪ ਲੱਗ ਰਿਹਾ ਤਾਂ ਲੋਕਾਂ ਨੇ ਕਿੱਥੇ ਆਉਣ ਤੁਹਾਨੂੰ ਇਹ?
ਇਹ ਕੈਂਪ ਜੀ 3 ਮਹੀਨੇ ਵਾਸਤੇ, ਸੌਰੀ, ਲੱਗ ਰਿਹਾ ਹੈ। 3 ਮਹੀਨੇ ਵਾਸਤੇ, ਅੱਜ 3 ਦਿਨ ਹੋ ਗਏ ਆ ਇਹ ਕੈਂਪ ਚੱਲ ਰਹੇ ਨੂੰ ਤੇ ਆਉਣ ਵਾਲੇ 3 ਮਹੀਨੇ ਤੱਕ ਇਹ ਕੈਂਪ ਚੱਲੂਗਾ। ਇਹ ਜਿਹੜਾ ਇਹਨਾਂ ਦਾ ਐਡਰੈਸ ਹੈਗਾ ਹੈ ਸਾਡਾ ਹਸਪੀਟਲ ਦਾ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ, ਫਿਰੋਜ਼ਪੁਰ ਪੱਟੀ ਰੋਡ, ਫਿਰੋਜ਼ਪੁਰ ਮਖੂ ਰੋਡ, ਦੋਨਾਂ ਦੇ ਸੈਂਟਰ ਦੇ ਵਿੱਚ ਇਹ ਹਸਪੀਟਲ ਆ।
ਸਰ, ਮਾਹਰ ਡਾਕਟਰਾਂ ਕੋਲੋਂ ਸਲਾਹ ਲੈਣ ਦੇ ਕੋਈ ਪੈਸੇ ਲਏ ਜਾਂਦੇ ਜਾਂ ਫ੍ਰੀ ਹੈ ਬਿਲਕੁਲ?
ਨਹੀਂ ਜੀ, 50 ਰੁਪਏ ਉਹਨਾਂ ਦੀ ਫੀਸ ਹੈਗੀ ਆ ਤੇ 50 ਰੁਪਏ ਪਰਚੀ ਦੇ ਵਿੱਚ ਹੀ ਐਮਡੀ ਡਾਕਟਰਾਂ ਨੂੰ ਮਿਲ ਸਕਦੇ ਆ ਆਪਾਂ।
50 ਰੁਪਏ ਵਿੱਚ ਸਲਾਹ ਸਾਰੀ ਦੇ ਸਾਰਾ?
ਬਿਲਕੁਲ, ਬਿਲਕੁਲ, ਹਾਂਜੀ।
ਡਾਕਟਰ ਸਾਹਿਬ, ਕਿਹੜੇ ਹਸਪੀਟਲ 'ਚ ਤੁਸੀਂ ਜੌਬ ਕਰਦੇ ਹੋ ਤਾਂ ਕੀ ਉਸ ਹਸਪੀਟਲ ਦੇ ਜਿਵੇਂ ਡਾਕਟਰ ਸਾਹਿਬ ਨੇ 3 ਮਹੀਨੇ ਕੈਂਪ ਲਗਾਇਆ, ਬਾਕੀ ਇਲਾਜ ਵੈਲ ਕੁਆਲੀਫਾਈਡ ਇਲਾਜ ਦੇਗਾ?
हाँ जी, मैं doctor Abid Hussain, consultant gynaecologist, Amanjeet multi speciality hospital में 24/7 काम करता हूँ वहाँ पे। तो जो भी डॉक्टर साहब ने बोला, ये बिल्कुल सच है और ये कैंप जो है, यहाँ के लोग हैं, इनको बिलीव नहीं हो रहा है सच में, क्योंकि इनकी बहुत रेट का कट हुई है। तो ये इसमें क्वालिटी ऑफ केयर जो भी हम प्रोवाइड करेंगे, वो बेस्ट से बेस्ट प्रोवाइड करेंगे। जो भी वहाँ पे डॉक्टर्स है, वेल क्वालिफाइड है और सारे एमडी गायनिकोलॉजिस्ट में हूँ, दूसरे हैं डॉक्टर साहब, वो एमडी रेडियो डायग्नोसिस में हैं, अल्ट्रासाउंड वो चलाते हैं और बाकी एमडी मेडिसिन और एमडी एनेस्थीसिया वहाँ पे 24x7 available है।
सर, दवाइयों को लेकर तो नहीं कोई हेरफेर रहेगी वहाँ पे?
नहीं, बिल्कुल बिल्कुल। आप अगर किसी को भी कोई डाउट हो सकता है, वो दूसरी जगह पे आपको चेक कर सकता है। अगर कोई भी डाउट आपको किसी को लग सकता है, ऐसी कोई बात नहीं है। क्वालिटी बेस्ट से बेस्ट प्रोवाइड करेंगे।
डॉक्टर साहब, कितने महीने चलेगा ये?
डॉक्टर साहब ने ऐसे बोला है, 3 महीने का हमें प्लान है, 3 महीने का ये कैंप कंटिन्यू करेंगे।